ਹੋਣ ਦਸ ਵੀਹ ਕਿੱਲੇ ਤਾਂ ਕੰਮ ਖਾਸਾ ਚਾਹੀਦਾ, ਜੱਟ ਨਾਲ ਮਜਬੀ ਸਿੱਖ ਤੇ ਫੋੜ ਨਾਲ ਆਸ਼ਾ ਚਾਹੀਦਾ।
ਜੱਟ
ਐਵੇਂ ਨਹੀਂ ਰਾਜੇ ਸਿੱਧੂ ਬਾਈ ਨੇ ਕਿਹਾ, ਸਹੀ ਗੱਲ ਕਹੀ ਆ। ਤੇ ਆਪਾਂ ਆ Rajasthan ਹਿੰਦੂ ਮਲਕੋਟ ਖੜੇ ਆ, ਬਾਰਡਰ ਤੇ ਪਿੰਡ ਆ, ਇੰਡੋ ਪਾਕ ਬਾਰਡਰ ਤੇ, ਨਾਲ ਹੀ ਕਿਲੋਮੀਟਰ ਤੇ ਬਾਰਡਰ ਹੈ। ਤੇ ਆਪਾਂ ਬਾਈ ਦੀਪ ਕੋਲੇ ਆਏ ਆ ਤੇ ਤੁਹਾਨੂੰ ਬਾਈ ਇੱਕ ਮਿਹਨਤੀ ਬੰਦੇ ਦੀ ਵੀਡੀਓ ਦਿਖਾਉਂਦੇ ਆ ਅੱਜ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ, ਇਹ ਬਾਈ ਦੇ ਦਿਮਾਗ 'ਚ ਕਲਾਕਾਰੀ ਬਹੁਤ ਆ, ਮਿਸਤਰੀ ਆ ਬਾਈ। ਇੱਧਰ ਦਿਖਾ ਦਿਓ ਪਹਿਲਾਂ ਕੀ ਕੀ ਨਮੂਨੇ ਤਿਆਰ ਕਰੀ ਬੈਠਾ ਬਾਈ। ਆਪਾਂ ਤਾਂ ਪਸ਼ੂਆਂ ਨੂੰ ਉਹ ਪਾ ਦਿੰਦੇ ਆ ਪੱਲੜ, ਤੇ ਇਹਨੇ ਪੱਕਾ ਕੰਮ ਹੀ ਕਰਤਾ। ਬਾਈ ਦੀਪ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ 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 ਕਾਇਮ।
ਸਿਹਤਾਂ ਕਿਵੇਂ ਆ? ਫੇਰ ਆ ਗਏ ਸੀ ਹੈਂ।
ਕੋਈ ਨਹੀਂ ਬਾਈ, ਹੋਰ ਕੀ, welcome ਹੈ ਯਾਰ ਦਿਲੋਂ।
ਠੀਕ ਹੈ। ਤੇ ਫੋੜ ਨਾਲ ਆਸ਼ਾ ਸਹੀ ਰੱਖਿਆ ਫਿਰ ਹੈਂ?
ਆਸ਼ਾ ਹੋਰ ਰੱਖਿਆ ਸਹੀ ਹੈ ਬਾਈ, ਕੰਮ ਇਹੀ ਚੱਲਦਾ ਯਾਰ ਬਾਈ, ਚੱਲਦਾ ਹੀ ਇਹ ਆਪਣਾ।
ਇਹ ਗੱਲ ਸੱਚੀ ਕਹੀ ਯਾਰ ਰਾਏ ਸਿੱਧੂ ਨੇ ਹੈਂ। ਇਹ ਕਿਉਂ ਵੱਡਾ ਜਦੋਂ ਹੁਣ ਸਾ ਐਡਾ ਝੋਟਾ ਰੱਖਿਆ ਹੈ ਤੇ ਇਹ ਆਸ਼ਾ ਕੇ ਸਰਦਾ ਨਹੀਂ, ਇਹ ਫਿਰ ਹੋਰ ਕੰਮ ਆਉਂਦਾ।
ਓਏ ਪਤਾ ਕੀ ਹੈ ਆਸ਼ਾ ਇਹ ਫਿਰ ਯਾਰ ਪਤਾ ਕੀ ਹੈ, ਟਰੈਕਟਰ ਵੱਡਾ, ਹਰੇਕ ਚੀਜ਼ ਦੀ ਕਸਾਈ ਕਸੂਈ ਜ਼ਿਆਦਾ ਪੈਂਦੀ ਹੈ।
ਹੂੰ
ਉਹ ਚੱਲ ਮਾੜਾ ਟਰੈਕਟਰ ਆਪਾਂ ਨਿੱਕਾ ਹਰੇਕ ਕੰਮ ਆਉਂਦਾ। ਉਹ ਚੋਣੀਆਂ ਚਾਣੀਆਂ ਲਿਆਉਣ ਦੇ ਅੱਗੇ ਮੈਂ ਦੱਸਿਆ ਤੁਹਾਨੂੰ ਵੀਡੀਓ 'ਚ, ਚੋਣੀਆਂ ਆਪਣੇ ਕੰਮ ਜ਼ਿਆਦਾ ਝੋਨੇ ਕਰਕੇ, ਉਹਦੇ ਕਰਕੇ ਨਰਮੇ ਕਰਕੇ, ਨਰਮੇ ਨਰਮਾ ਸੀਲਣਾ, ਫਿਰ ਚਗਾਉਣਾ, ਚਗਾਰੇ ਲਿਆਉਣੇ।
ਅੱਛਾ, ਹਾਂ, ਨਰਮੇ ਕਰਕੇ। ਹੂੰ ਹੂੰ ਆਸ਼ਾ ਹੀ ਚੱਲਦਾ, ਇਹਦਾ ਖਰਚਾ ਫਿਰ ਉਹ ਹੋ ਜਾਂਦਾ।
ਤੋ ਹੁਣ ਇਹਦਾ ਖਰਚਾ ਹਾਂ ਜਿੰਨੇ ਦਾ ਉਹਦਾ ਮੁੱਲ ਆ, ਇੰਨੇ ਦੇ ਟੱਲ ਟਾਇਰ ਹੀ ਹੋਣਗੇ।
ਜਿਵੇਂ ਉਹ ਪਿਛਲੀ ਵੀਡੀਓ 'ਚ ਵੀ ਚਾਚੇ ਨਾਲ ਭਤੀਜਾ ਚਾਹੀਦਾ ਹੈ, ਆਸ਼ਾ ਜ਼ਰੂਰੀ ਹੈ।
ਹਾਂ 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 ਚਾਹੀਦਾ ਚਾਹੀਦਾ, ਆਸ਼ਾ ਜ਼ਰੂਰੀ ਹੈ, ਖਰਚਾ ਹੈ ਨਹੀਂ ਬਈ ਬੋਰ ਬਾਰ ਤੇ ਲਾਉਣਾ।
ਠੀਕ, ਖਰਚਾ ਹੈ। ਹੂੰ
ਹੁਣ ਭਗਵੰਤ ਮਾਨ ਜੀ ਦਾ ਤੈਨੂੰ ਪਤਾ ਲੱਤਾਂ ਚੱਕੀ ਬੈਠੇ ਆ, ਠੀਕ।
ਕੀ ਚੱਕਰ ਯਾਰ ਭਗਵੰਤ ਮਾਨ ਨੂੰ ਤੁਸੀਂ ਬਾਹਲਾ ਉਹ ਕਰੀ ਜਾਂਦੇ ਹੋ। ਮੈਂ ਅੱਜ ਪਿੱਛੇ ਤੜਕੇ ਦਾ ਆਇਆ ਵਾ ਹੈ, ਪਾਣੀ ਪਿੱਛੇ
ਪਾਣੀ ਪਾਣੀ ਨਹੀਂ ਛੱਡਦਾ ਯਾਰ, ਪਾਣੀ ਨਹੀਂ ਛੱਡਦਾ ਬਾਈ ਯਾਰ, ਪਾਣੀ ਨਹੀਂ ਛੱਡਦਾ ਪਾਣੀ ਯਾਰ, ਇਹ ਪਤਾ ਨਹੀਂ ਬਾਹਲਾ ਖਰਾਬ ਕਰਤਾ ਬਾਈ।
ਬਾਹਲਾ ਖਰਾਬ ਕਰਤਾ। ਪਾਣੀ ਸਾਡੇ ਤਾਂ ਡੁੱਬ ਹੀ ਜਾਂਦੇ ਆ।
ਚਾਰ ਮਹੀਨੇ ਹੋ ਗਏ, ਚਾਰ ਹੀ ਵਾਰੀਆਂ ਆਈਆਂ ਇਹ ਤਾਂ, ਮਹੀਨੇ ਦੀ ਇੱਕ ਵਾਰੀ ਹੈ ਹਿਸਾਬ ਨਾਲ
ਨਹੀਂ ਫਿਰ ਪਾਣੀ ਨਾ ਆਇਆ ਤਾਂ ਖਤਮ ਹੀ ਹੈ ਖੇਡਾ ਤੁਹਾਡਾ ਜਮਾਂ।
ਖਤਮ ਹੈ ਬਾਈ। ਗਾਂਹ ਫਿਰ ਕੀ ਕੀ ਬੀਜਾਂਗੇ ਬਰਾਨੀ ਹੁਣ ਦੱਸ। ਇਹ ਤਾਂ ਹੁਣ ਮੰਨ ਲਾ ਸਾਉਣ ਭਾਦੋਂ ਦਾ ਮਹੀਨਾ ਚੱਲੀ ਜਾਂਦਾ, ਪਾਣੀ ਹੁਣ ਨਹੀਂ ਆਉਂਦਾ, ਗਾਂਹ ਕਾਲ ਵੀ ਆਉਣਾ ਇਹਦਾ ਥੱਲੇ ਖਾਰਾ।
ਹੂੰ ਹੂੰ ਥੱਲੇ ਵਾਲਾ ਪਾਣੀ ਜਮਾਂ ਹੀ।
ਹਾਂ, ਜਿੰਨਾ ਕੋਲ ਤੈਨੂੰ ਕੱਲ ਵੀਡੀਓ ਵੇਖਿਆ, ਜਿਹਦੇ ਕੋਲ ਚੰਗਾ ਉਹਨਾਂ ਕੇਰੀ ਹੈਗਾ ਉਹਨਾਂ ਦੀ।
ਹਾਂ, ਉਹਨਾਂ ਕੁ ਏਰੀਆ ਜਿਵੇਂ ਪਿੰਡ 'ਚ ਤਿੰਨ ਚਾਰ ਬੋਰ ਲਾ ਲਓ ਬਸ, ਇੰਨੇ ਕੁ ਉਹ ਝੋਨਾ ਲਾਉਂਦੇ, ਬਾਕੀ ਖਤਮ ਆ ਖੇਡਾ।
ਹਾਂ, ਪੰਜ ਸੱਤ ਬੋਰ ਲਾ ਲਾ ਬਸ। ਹੂੰ ਹੋਰ ਹੋਰ ਬਾਕੀ ਖਤਮ ਹੀ ਫਿਰ। ਨਰਮਾ ਪਾਣੀ ਪਾਣੀ ਕਰੀ ਜਾਂਦਾ, ਚੱਲ ਵੀਡੀਓ ਬਣਾਈ ਆ ਆਪਾਂ ਤੈਨੂੰ ਵੇਖਿਆ ਹੀ ਹੈ।
ਹੂੰ ਹੂੰ
ਨਰਮਾ ਪਾਣੀ ਹੋਰ ਪਾਣੀ ਲਾਇਆ, ਜਵਾਰੀ ਸੀ ਲੰਘ ਜਾਂ ਮਾਲਕ ਦੀ ਹੈ।
ਜਾਂ ਉਹ ਰੱਬ ਤੇ ਜਾਂ ਫਿਰ ਨਹਿਰ ਤੇ ਆ।
ਔਰ ਅੱਜ ਮੀਂਹ ਪੈ ਜੇ, ਅੱਜ ਨਹਿਰ ਖੋਲ ਦੇਣੀ, ਇਹ ਗਰੰਟੀ ਹੈ।
ਹੂੰ ਇਹ ਕੀ ਚੱਕਰ ਆ? ਬਸ ਉਦੋਂ ਪਾਣੀ ਦਾ ਲੈਵਲ।
ਉਹੀ ਫਿਰ ਹਾਂ, ਉਦੋਂ ਉਦੋਂ ਤਾਂ ਹੋ ਜਾਂਦਾ ਜਦੋਂ ਮੀਂਹ ਨਾ ਆਇਆ ਤਾਂ ਥੱਲੇ ਹੋ ਜਾਂਦਾ। ਚੱਲ ਰੱਬ ਨਾ ਮਾਰੇ, ਬੰਦਾ ਕੀ ਮਾਰ ਦੂਗਾ।
ਸੂਬਿਆਂ ਦੀਆਂ ਗੱਲਾਂ ਹਨਾ, ਆਪਸ ਵਿੱਚ ਕੀ ਕਰ ਸਕਦੇ ਹਨਾ, ਮਾੜੀਆਂ ਸਰਕਾਰਾਂ ਲਾ ਲਓ ਕਿਵੇਂ ਲਾ ਲਓ।
ਹਾਂ, ਮਾੜੀਆਂ ਸਰਕਾਰਾਂ। ਹੋਰ
ਤੇ ਚੰਜੂ ਚੰਜੂ ਫਿਰ ਸ਼ੌਂਕ ਹੈ ਪੂਰਾ।
ਸ਼ੌਂਕ ਸੰਦ ਸੁੰਦ ਆਪਦੇ ਆ ਬਈ ਆਪਣੇ ਕੋਲ ਤਾਂ।
ਇੱਕ ਯਾਰ ਗੱਲ ਇਹ ਆ ਵੀ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਤੁਸੀਂ ਵੀ ਸਾਰਿਆਂ ਦੇ ਸੰਦ ਆਪਦੇ ਆ ਤੁਹਾਡੇ ਵਿੱਚ।
ਹੂੰ ਸਾਡੇ ਕੋਲੇ ਆਪਣੇ ਆਪਦੇ ਆ ਬਈ, ਆਪਾਂ ਤੁਹਾਨੂੰ ਆਪਾਂ ਪਿੰਡ ਵੀ ਅੱਜ ਵੀ ਵਿਜ਼ਿਟ ਕਰਾ ਸਕਦੇ ਆ।
ਹੂੰ
ਇਹ ਕਿਰਾਏ ਤੇ ਸਭ ਕੋਲੇ ਆਪਦੇ ਆ, ਜਿਹੜੇ ਪਾਸੇ ਮਰਜ਼ੀ ਨਿਗਾਹ ਮਾਰ ਆਪਣਾ ਘਰ ਸੰਦਾਂ ਦੇ ਭਰਿਆ ਪਿਆ ਆਪਦੇ ਹੁਣ।
ਨਹੀਂ, ਜਿਵੇਂ ਤੁਸੀਂ ਕਿਹਾ ਸੀਗਾ ਵੀ ਖੇਤੀ ਕਰਨੀ ਸੰਦ ਆਪਦੇ ਹੋਣਗੇ, ਮੰਗਣ ਨਹੀਂ ਜਾਂਦਾ ਕਿਸੇ ਦੇ, ਇਹ ਸਹੀ ਹੈ ਗੱਲ?
ਮੰਗਣ ਨਹੀਂ ਜਾਣਾ ਬਾਈ, ਐ ਮੰਗਣਾ ਐ ਚੱਲ ਮੰਗਣਾ ਪੈ ਵੀ ਜਾਂਦਾ, ਇੱਕ ਅੱਧਾ ਹੁੰਦਾ, ਚਲੋ ਉਹ ਦਿੱਤਾ।
ਜਮਾਂ ਨਹੀਂ ਮੰਗਣ ਜਾਂਦਾ। ਹਾਂ, ਪਰ ਉਹ ਇਹ ਨਹੀਂ ਵੀ ਸਾਰੇ ਹੀ ਮੰਗਣ ਜਾਣੇ ਆ।
ਹਾਂ, ਵੀ ਮਰੱਬੇ ਦੀ ਮੈਂ ਵਾਹੀ ਕਰ ਲਾਂ ਤੇ ਸੰਦ ਸਾਰੇ ਮੰਗ ਕੇ ਵਾਵਾਂ, ਗਲਤ ਗੱਲ ਆ।
ਹਾਂ, ਲਓ ਵੀ ਦੀਪ ਕਹਿੰਦਾ ਸੰਦ ਮੰਗਣ ਜਾਣੇ ਆ ਤਾਂ ਸ਼ਰਮ ਮੰਨਦੇ ਆ ਅਸੀਂ, ਫੁੱਲ ਸੰਦ ਘਰੇ ਹੋਣਗੇ।
ਹਾਂ, ਸ਼ਰਮ ਹੀ ਆ।
ਹਾਂ, ਕੀ ਕਹਿਣਾ ਵੀ ਜਮਾਂ ਹੀ ਅਣਸਰਦੇ ਨੂੰ ਇੱਕ ਅੱਧੀ ਚੀਜ਼ ਹਨਾ ਉਹ ਲਿਆ ਸਕਦੇ ਜਾਂ ਰਲ ਮਿਲ ਕੇ।
ਹਾਂ, ਕੋਈ ਆ ਤਾਂ ਹੋਈ ਆ, ਹੋਈ ਆ ਹਾਂ ਹਾਂ ਹਾਂ
ਤੇ ਉਹ ਸੰਦ ਆ ਦੇਖ ਲਓ ਬਈ, ਇੱਧਰ ਤਵੀਆਂ ਇੱਕ ਤਵੀਆਂ ਮਗਰ ਪਾਈ ਖੜਾ ਬਾਈ ਤੇ ਇੱਕ ਆ ਚੁੰਝੂ ਆ, ਪੂਰੇ ਸ਼ੌਂਕ ਨਾਲ ਖੇਤੀ ਕਰਦਾ।
ਹਾਂ
ਇੱਧਰ ਦੇਖੋ ਬਾਈ, ਮਸ਼ੀਨ ਸੀਗੀ ਵੱਡੀ ਵੇਚਤੀ ਹੈ ਨਾ ਬਾਈ, ਮਸ਼ੀਨ ਵੇਚਤੀ ਬਾਈ ਨੇ।
ਹਾਂ, ਮਸ਼ੀਨ ਵੇਚ।
ਆਹ ਘਰੇ ਬੀਜਣ ਵਾਲੀ ਮਸ਼ੀਨ ਆ ਗਈ, ਉਹ ਨਰਮੇ ਵਾਲੀ ਆ ਗਈ, ਠੀਕ ਆ।
ਉਹ ਨਰਮੇ ਵਾਲੀ ਆ ਗਈ।
ਹਰੇਕ ਸੰਦ ਘਰੇ ਆ ਬਾਈ, ਇੱਧਰ ਅੰਦਰ ਪਿਆ ਸੰਦ। ਮੈਂ ਨਾ ਵੀ ਉਹ ਕਿਹੜਾ ਸੰਦ ਆ ਜਿਹੜਾ ਦੀਪ ਕੋਲੇ ਹੈ ਨਹੀਂਗਾ। ਤੇ ਆਹ ਵੇਖ ਲਓ ਬਾਈ ਜਨਰੇਟਰ, ਆਹ ਜਨਰੇਟਰ ਦੀ ਖਾਸੀਅਤ ਵੀ ਤੁਹਾਨੂੰ ਦੱਸ ਦਿੰਦੇ ਆ। ਆਹ ਜਨਰੇਟਰ ਤੋਂ ਮੈਨੂੰ ਲੱਗਦਾ ਵੀ ਲੋਕ ਤਾਂ ਕੇਰਾਂ ਲਾ ਕੇ ਪੈਸੇ ਤੇ ਘਰੇ ਠਾਲ ਦਿੰਦੇ ਆ, ਇਹ ਬੰਦੇ ਨੇ ਪੈਸੇ ਹੀ ਕਮਾਇਆ।
ਮੈਂ ਆਪਾਂ ਹਰੇਕ ਕੰਮ ਲੈਂਦੇ ਆ ਬਾਈ, ਆਪਾਂ ਪੈਸੇ ਕਮਾਏ।
ਕਿਵੇਂ ਕਮਾਇਆ ਦੀਪ ਪੈਸੇ?
ਇਹ ਪਤਾ ਕਿਵੇਂ ਕਮਾਇਆ? ਆਪਣੇ ਇੱਥੇ ਤਹਿਸੀਲ ਰਜਿਸਟਰੀ ਨਹੀਂ ਹੁੰਦੀ ਨਾ ਕਈ ਵਾਰੀ, ਲਾਈਟ ਜਾ ਵੜਦੀ, ਆਪਾਂ ਕਿਰਾਏ ਪੰਜ ਸੌ ਰੁਪਏ ਰਜਿਸਟਰੀ ਲੈਂਦਾ ਸੀਗਾ।
ਹਾਂ ਹਾਂ ਠੀਕ ਹੈ।
ਦਸ ਬਾਰਾਂ ਰਜਿਸਟਰੀ ਇਕੱਠੇ ਹੋਏ ਨੇ, ਆਪਾਂ ਜਾ ਕੇ ਚਲਾ ਦਿੰਦੇ ਸੀ।
ਲਓ ਦੇਖੋ ਇੱਧਰ ਆਪਾਂ ਗਏ ਨੇ ਨਾ ਪਿੰਡ 'ਚ ਯਾਰ, ਊਂ ਹੀ ਲਾ ਦੋ ਕੋਈ ਨਹੀਂ।
ਉਹ ਨਹੀਂ ਲਾਉਣਾ ਬਾਈ।
ਇਹ ਗੱਲ ਸਹੀ ਹੈ, ਜੇ ਚੀਜ਼ ਤੇ ਪੈਸਾ ਲਾਇਆ, ਕਹਿੰਦਾ ਰਜਿਸਟਰੀਆਂ ਇੱਥੇ ਲਾਈਟ ਉੱਠ ਜਾਂਦੀ ਸੀਗੀ ਤੇ ਉੱਥੇ ਇੱਕ ਰਜਿਸਟਰੀ ਦਾ ਪੰਜ ਸੌ ਰੁਪਈਆ ਲੈਂਦੇ ਬਾਈ, ਜਿਹਨੇ ਪੈਸੇ ਕਮਾਉਣੇ ਆ।
ਹਾਂ
ਤੇ ਹੋਰ ਵੀ ਕਈ ਕੰਮਾਂ ਤੇ ਬਾਈ ਲੈ ਜਾਂਦਾ ਜਦੋਂ, ਠੀਕ ਹੈ ਨਾ।
ਹਾਂ, ਬਸ ਜਨਰੇਟਰ ਜਨਰੇਟਰ ਦੇ ਦੇ ਕਿਰਾਏ ਤੇ, ਪਸੰਦ ਸੰਦ ਨਹੀਂ ਦਿੰਦਾ ਪਰ ਮੈਂ ਕਿਰਾਏ ਤੇ, ਇਹੀ ਕਿਰਾਏ ਤੇ ਆ, ਕਿਰਾਏ ਵਾਸਤੇ।
ਪੈਸਾ ਕਮਾਉਣਾ ਆਉਣਾ ਚਾਹੀਦਾ, ਕਮਾਈ ਹੈਗੀ ਆ ਪੰਜਾਬ 'ਚ ਰਹਿ ਕੇ ਵੀ ਨਾ। ਇੱਧਰ ਦੇਖ ਲਓ ਬਾਈ ਸੰਦ ਸਾਰੇ ਪਏ ਆ, ਇੱਧਰ ਦੇਖ ਲਓ, ਆਹ ਦੇਖੋ ਚੁੰਝੂ ਚੰਜੂ ਪਲਾਉ ਪਏ ਆ ਸਾਰੇ ਬਾਈ।
ਪਲਾਵਾਂ ਦੇ ਫਾਲੇ ਚੱਕ ਤੂੰ ਪੰਜਾਬ ਦੀ।
ਹਰੇਕ ਚੀਜ਼ ਤੁਹਾਨੂੰ ਘਰੇ ਮਿਲ ਜੂਗੀ ਬਾਈ, ਐ ਨਹੀਂਗਾ ਵੀ ਤੁਹਾਨੂੰ ਕਿਤੇ ਜਾ ਕੇ ਸੰਦ ਮੰਗਣੇ ਪੈਣਗੇ।
ਹੂੰ
ਆਹ ਪ੍ਰੋਜੈਕਟ ਫਿਰ ਕਿਵੇਂ ਤਿਆਰ ਕੀਤਾ ਬਾਈ, ਕੀ ਦਿਮਾਗ 'ਚ ਹੈ?
ਇਹ ਤਾਂ ਡੈਡੀ ਹੋਰਾਂ ਨੇ ਕੀਤਾ ਸੀ, ਡੈਡੀ ਹੋਰਾਂ ਨੇ।
ਹੈਂ ਅੱਛਾ,
ਹੋਰ ਇਹ ਫਿਰ ਤਰਪਾ ਅੱਗੇ ਪਸ਼ੂਆਂ ਵਾਸਤੇ ਹੀ ਹੈ ਤਾਂ ਯਾਰ।
ਡੇਲੀ ਪੱਲੀਆਂ ਹੀ ਤਾਂ ਔਖਾ ਹੋ ਜਾਂਦਾ ਜੀ।
ਹੋਰ ਆ ਹੁਣ ਛਾਵੇਂ ਖੜੇ ਆ, ਬਸ ਥੱਲੇ ਕਰੀ ਜਾਵਾਂ ਉਵੇਂ।
ਹੂੰ, ਬਸ ਇਹਨੂੰ ਫੇਰ ਕਿਤੇ ਥੱਲੇ ਸੁੱਟ ਦੇਣਾ ਤੇ ਇੱਧਰ ਵੀ ਥੱਲੇ ਖੜ ਜਾਂਦੇ ਹਨਾ।
ਹੋਰ ਬਸ ਏਦਾਂ ਹੀ ਕੰਮ। ਹੋਰ ਹੋਰ ਉਧਰ ਵੀ ਖਾ ਲੈਂਦੇ, ਇੱਧਰ ਵੀ ਖਾ ਲੈਂਦੇ, ਦੋਵੇਂ ਪਾਸੇ ਖੁਰਨੀ ਆ।
ਦੇਖ ਲਓ ਯਾਰ ਹਨਾ, ਦਿਮਾਗ ਹੁੰਦਾ ਬੰਦੇ ਦਾ ਜਿਹਨੇ ਕਰਨਾ ਕੰਮ ਹਨਾ।
ਹੋਰ
ਤੇ ਨਹੀਂ ਤਾਂ ਬਹਾਨੇ ਆ, ਬਹਾਨੇ ਬਾਈ ਤਾਂ ਬਹੁਤ ਆ ਬਾਈ, ਹੈਂ ਸਾਡੇ ਵਰਗੇ ਬਹਾਨੇ ਬਾਈ ਸਾਡੇ ਵਰਗੇ ਹੈਗੇ ਆ, ਹੈਂ।
ਬਹਾਨੇ ਬਾਜ਼ ਤਾਂ ਹੈਗੀ ਹੈਗੀ ਆ। ਹਾਂ ਹਾਂ, ਸਹੀ ਹੈ।
ਤੇ ਐਤਕੀ ਤਾਂ ਫਿਰ ਛਟੀਆਂ ਵੀ ਘਟ ਗਈਆਂ ਹੈ, ਕਿਉਂਕਿ ਨਰਮਾ ਥੋੜਾ ਜਿਹਾ ਨਰਮ ਸੀਗਾ, ਬਥੇਰਾ ਆ ਜਾਣਾ ਐਤਕੀ, ਆ ਜਾਣਾ ਮਹਾਰਾਜ ਦੀ ਕਿਰਪਾ ਨਾਲ।
ਸਭ ਕੁਛ ਨਰਮਾ ਥੋੜਾ ਮਾੜਾ ਸੀ ਤੇ ਕੋਈ ਨਹੀਂ ਹੁੰਦਾ, ਛੱਡੀਆਂ ਬਾਲਣ ਬਥੇਰਾ ਕਰਾ ਕੇ। ਹਾਂ ਮਾ ਮਾ ਮਾਲਕ ਸੁੱਖ ਰੱਖੇ।
ਪਿਛਲੀ ਵਾਰ ਬਾਈ ਥੋੜਾ ਜਿਹਾ ਹੋ ਗਿਆ ਸੀ ਨਰਮਾ ਹਨਾ। ਤੇ ਮੇਨ ਗੱਲ ਆ ਤਾਂ ਬਾਈ ਚਲੋ ਵੇਖ ਲਓ, ਜੇ ਪਾਣੀ ਐਡਜਸਟਮੈਂਟ ਹੁੰਦੀ ਹੈ ਯਾਰ ਛੱਡ ਦੋ, ਹੈਂ ਕਰ ਦੋ ਯਾਰ।
ਚੱਲ ਕਰੇ ਨਾ ਕਰੇ, ਹੋਰ ਕਰੋ ਸਿਸਟਮ ਯਾਰ ਥੋੜਾ ਜਿਹਾ। ਹਾਲਾ ਸਿਰ ਵੀੜੀ ਬੜੀ ਪਾਇਆ ਕਰੋ ਯਾਰ।
ਮੈਂ ਵੇਖ ਕੇ ਆਇਆ ਖੇਤ ਹਨਾ ਸਾਰੇ ਤੇ ਬੁਰਾ ਹਾਲ ਹੀ ਆ। ਚਲੋ ਭਗਵੰਤ ਮਾਨ ਨੂੰ ਵੀ ਕਰ ਦਿੰਦੇ ਆ ਅਪੀਲ ਵੀ ਜਿੰਨਾ ਕੁ ਛੱਡ ਸਕਦੇ ਆ, ਜਿੰਨਾ ਕੁ ਵਾਧੂ ਲਾ ਲਾ, ਵਾਧੂ ਪਾਣੀ ਛੱਡ ਦੋ ਹਨਾ ਜੇ ਛੱਡ ਸਕਦੇ ਆ ਤਾਂ।
ਹਾਂ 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 ਹਾਂ, ਸਹੀ ਸਹੀ ਹੈ, ਸਹੀ ਹੈ।
ਤੇ ਬਾਕੀ ਬਾਈ ਮਸਲੇ ਇਹਨਾਂ ਦੇ ਨਾ ਕੀ ਕਹਿ ਸਕਦੇ ਆ ਨਾ ਕਿੱਥੇ ਆ।
ਹਾਂ,
ਤੇ ਠੀਕ ਆ ਬਾਈ, ਆਪਾਂ ਅੱਗੇ ਵੀਡੀਓ ਪਾਉਂਦੇ ਆ, ਹੋਰ ਦਿਖਾਵਾਂ ਤੁਹਾਨੂੰ Rajasthan ਦਾ ਕਲਚਰ ਦਿਖਾਵਾਂਗੇ। ਤੇ ਬਾਈ ਦੀਪ ਕੋਲੇ ਆਏ ਸੀਗੇ ਆਪਾਂ, ਰਾਤ ਇੱਥੇ ਰਹੇ ਸੀ, ਬਹੁਤ ਵਧੀਆ ਬੰਦਾ। ਤੇ ਬਾਈ ਦਾ ਪੇਜ ਆ ਦੀਪ ਰਮਾਣਾ, ਠੀਕ ਆ, ਤੇ ਕਰ ਲਿਓ ਫੋਲੋ। ਮਸ਼ੀਨਾਂ ਮਸ਼ੂਨਾਂ ਲੈਣੀਆਂ ਕਿਸੇ ਨੇ, Khetibadi ਦਾ ਕੋਈ ਵੀ ਯਾਰ ਸੰਦ ਲੈਣਾ ਤੁਸੀਂ ਜਾਂ ਜ਼ਮੀਨ ਪ੍ਰਤੀ ਕੋਈ ਗੱਲ ਪੁੱਛਣੀ ਆ ਨਾ, ਤੇ ਬਾਈ ਨਾਲ ਕਨੈਕਟ ਕਰ ਲਿਓ।
ਮਸ਼ੀਨਾਂ ਮਸ਼ੀਨਾਂ ਖਰੀਦ ਵਿਕਾਈ ਦਾ ਕੰਮ ਵੀ ਆਪਣਾ। ਹਾਂ ਹਾਂ,
ਬਹੁਤ ਵਧੀਆ ਬੰਦਾ ਇਨਸਾਨ ਆ, ਹਿੰਦੂ ਮਲਕੋਟ ਆ। ਜੇ ਕੋਈ ਆਉਂਦਾ ਵੀ ਆਪਣਾ ਯੂਟਿਊਬਰ ਭਰਾ ਆਉਂਦਾ ਤਾਂ ਦੀਪ ਕੋਲੇ ਜ਼ਰੂਰ ਰੁਕਿਆ ਕਰੋ, ਫੋਨ ਕਰ ਲਿਆ ਕਰੋ। ਤੇ ਠੀਕ ਆ ਬਾਈ ਦੀਪ, ਮਿਲਦੇ ਆ ਫਿਰ, ਤੇ ਸਤਿ ਸ਼੍ਰੀ ਅਕਾਲ।
ਓਕੇ ਓਕੇ।